ਯਾਰ, ਮੇਰਾ ਤੁਰ ਤੁਰ ਕੇ ਗਲਾ ਸੁੱਕ ਗਿਆ ਆ।
ਚੱਲ ਆ, ਤੈਨੂੰ ਆ ਵੇ ਭਾਪੇ ਕੋ ਜੂਸ ਪਿਆਲਦਾ। ਇਹ ਜੂਸ ਕੱਢਣੇ ਆ।
ਅੰਨਾ ਆ, ਜੂਸ ਹੀ ਕੱਢਣ ਡਿਆ, ਹੁਣ ਮੈਂ ਖੂਹ ਚੋਂ ਕੁੱਤਾ ਕੱਢਣ ਡਿਆ?
ਇੰਨਾ ਤਵਿਆ ਫਿਰਨੇ ਆ, ਮੈਂ ਆਪ ਵੀ ਗਲਾਸੀ ਪੀ ਲਾਂ, ਤੇਰੇ ਵੀ ਕਾਲਜੇ ਪਵੇ ਠੰਡ।
ਉਹ ਭਾ, ਬਹੁਤੀਆਂ ਗੱਲਾਂ ਨਾ ਕਰ, ਤੂੰ ਇਹ ਦੱਸ ਲੈਣਾ ਕੀ ਆ?
ਲੈਣਾ ਕੀ ਆ, ਲੈਣਾ ਅਸੀਂ ਵੀ ਜੂਸ ਹੀ ਆ।
ਪਰੇ ਹੋ ਕੇ ਗੱਲ ਕਰ ਦੇ ਤੇ ਨਹੀਂ ਉੱਤੇ ਥੁੱਕ ਕੀ ਸੁੱਟੀ ਜਾਨਾ?
ਵਧੀਆ ਆ ਜੂਸ ਬਣਾਈ, ਠੰਡਾ ਜਿਹਾ ਕਰਕੇ ਦੀ ਠੰਡ ਪੈ ਜੇ।
ਕਦੋਂ ਦਾ ਇਹਨਾਂ ਨੇ ਤਪਾਇਆ ਆ। ਪਾਪਾ, ਗੰਨਾ ਫੜਾਈ ਯਾਰੀ ਕਿ ਪਾਵਾਂ ਇਹਨਾਂ ਨੂੰ ਮੈਂ ਠੰਡ।
有人。